ਸਤਿ ਸ਼੍ਰੀ ਅਕਾਲ ਜੀ। ਚਾਰ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਦੇਖੋ। ਰਿਸ਼ਤੇ ਹੈ ਜੀ ਸੱਤ ਮੁੰਡਿਆਂ ਦੇ ਨੰਬਰਾਂ ਸਮੇਤ, ਉਸ ਤੋਂ ਬਾਅਦ ਪੰਜ ਕੁੜੀਆਂ ਦੇ ਰਿਸ਼ਤੇ ਹੈ ਜੀ ਵਧੀਆ ਪਰਿਵਾਰ ਤੋਂ। ਰਿਸ਼ਤਾ ਤੁਸੀਂ ਪ੍ਰੋਫਾਈਲ ਨੰਬਰ ਦੱਸ ਕੇ ਲੈਣਾ ਜੀ। ਰਿਸ਼ਤਾ ਜੋ ਵੀ ਕਰਨਾ, ਤੁਸੀਂ ਆਪਦੀ ਜ਼ਿੰਮੇਵਾਰੀ ਤੇ ਕਰਨਾ, ਜਾਂਚ ਪੜਤਾਲ ਕਰਕੇ ਜੀ। ਬਾਕੀ ਸਾਡੇ ਦੁਆਰਾ ਵੀ ਪਰਿਵਾਰਾਂ ਨੂੰ ਰਿਸ਼ਤੇ ਬਾਇਓਡਾਟੇ ਦੇ ਨਾਲ ਮੈਚ ਕਰਕੇ ਦਿੱਤੇ ਜਾਂਦੇ ਆ ਰਿਸ਼ਤੇ ਜੀ, ਤਾਂ ਜੋ ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕੋ ਜੀ। ਐਡ ਲਗਵਾਉਣ ਲਈ ਸਕਰੀਨ ਤੇ ਨੰਬਰ ਦਿੱਤਾ ਗਿਆ ਹੈਗਾ। ਤੁਸੀਂ ਸਿਰਫ ਓਨਲੀ ਸਾਨੂੰ ਬਾਇਓਡਾਟਾ ਭੇਜ ਕੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਪਰਿਵਾਰ ਪਹਿਲੀ ਵਾਰ ਚੈਨਲ ਤੇ ਨਵੇਂ ਜੁੜੇ ਆ ਜੀ। ਰਿਸ਼ਤਾ ਗਿਆ ਛਿਹੱਤਰ ਸੌ ਤਰਤਾਲੀ ਨੰਬਰ, ਨਾਮ ਹੈ ਜੀ ਪਾਇਲ, ਕਾਸਟ ਹੈ ਐਸਸੀ, ਗੋਤ ਹੈ ਬੰਬੇ, ਪੜ੍ਹਾਈ ਹੈ ਜੀ ਪਲੱਸ ਟੂ ਪਾਸ, ਕੰਮ ਹੈ ਜੀ ਬਿਊਟੀ ਪਾਰਲਰ, ਪਿਤਾ ਸਰਕਾਰੀ ਨੌਕਰੀ ਕਰਦੇ ਆ ਲੜਕੀ ਦੇ, ਦੋ ਭੈਣਾਂ ਨੇ, ਇੱਕ ਭਰਾ ਗੇ, ਮਾਤਾ ਪਿਤਾ ਜੀ ਪਰਿਵਾਰ 'ਚ ਆ। ਹਿਮਾਚਲ ਪ੍ਰਦੇਸ਼ ਪਾਲਮਪੁਰ ਤੋਂ ਰਿਸ਼ਤਾ ਹੈਗਾ। ਉਮਰ ਹੈ ਦੋ ਹਜ਼ਾਰ ਦਾ ਬਰਥ ਲੜਕੀ ਦਾ ਤੇ ਕੁੜੀ ਦੀ ਉਮਰ ਇਸ ਟਾਈਮ ਪੱਚੀ ਸਾਲ ਬਣਦੀ ਆ। ਦੋ ਭੈਣ ਭਰਾਵਾਂ ਦਾ ਰਿਸ਼ਤਾ ਹੈਗਾ ਜੀ ਇਹਨਾਂ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਇੱਕ ਸੌ ਸਤਾਨਵੇਂ ਜ਼ੀਰੋ ਬੱਤੀ ਪਚਾਨਵੇਂ। ਇਹ ਪਰਿਵਾਰ ਦੇ ਫਾਦਰ ਸਾਹਿਬ ਦਾ ਨੰਬਰ ਆ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋਗੇ। ਅਗਲਾ ਰਿਸ਼ਤਾ ਹੈ ਇਸੇ ਕੁੜੀ ਦੇ ਸਕੇ ਭਰਾ ਦਾ। ਛਿਹੱਤਰ ਸੌ ਚੁਤਾਲੀ ਪ੍ਰੋਫਾਈਲ ਨੰਬਰ ਹੈ, ਨਾਮ ਹੈ ਸੌਰਵ, ਪੜ੍ਹਾਈ ਪਲੱਸ ਟੂ ਪਾਸ, ਜਨਮ ਦੋ ਹਜ਼ਾਰ ਤਿੰਨ, ਮੁੰਡਾ ਸਰਕਾਰੀ ਨੌਕਰੀ ਕਰਦਾ, ਪਿਤਾ ਜੀ ਵੀ ਲੜਕੇ ਦੇ ਸਰਕਾਰੀ ਜੌਬ ਕਰਦੇ ਆ ਤੇ ਮਦਰ ਵੀ ਪ੍ਰਾਈਵੇਟ ਜੌਬ ਕਰਦੇ ਆ। ਦੋ ਭੈਣਾਂ ਨੇ ਜੀ, ਗੋਤ ਹੈ ਇਹਨਾਂ ਦਾ ਪੰਬੇ ਹੈ ਜੀ, ਕਾਸਟ ਹੈ ਐਸਸੀ। ਰਿਸ਼ਤਾ ਹਿਮਾਚਲ ਪਾਲਮਪੁਰ ਤੋਂ ਹੈ ਜੀ। ਪਰਿਵਾਰ ਦਾ ਨੰਬਰ ਹੈ ਬਿਆਸੀ ਇੱਕ ਸੌ ਸਤਾਨਵੇਂ ਜ਼ੀਰੋ ਬੱਤੀ ਪਚਾਨਵੇਂ। ਨੈਕਸਟ ਰਿਸ਼ਤਾ ਜੀ ਛਿਹੱਤਰ ਸੌ ਪੰਤਾਲੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਦਿਓਲ, ਉਮਰ ਅਠਾਈ ਸਾਲ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਪਾਸ ਤੇ ਨਾਲ ਹੀ ਆਈਟੀਆਈ ਤੇ ਵੈਲਡਿੰਗ ਦਾ ਕੋਰਸ ਕਰੇ ਹੋਏ ਆ ਦੋਵੇਂ। ਦੋ ਕਿੱਲੇ ਜ਼ਮੀਨ ਹੈ, ਜ਼ਿਲ੍ਹਾ ਹਰਿਆਣੇ ਤੋਂ ਰਿਸ਼ਤਾ। ਭੈਣਾਂ ਤਿੰਨ ਮੈਰਿਡ ਆ, ਭਰਾ ਹੋਰ ਕੋਈ ਨਹੀਂ, ਸਿੰਗਲ ਹੀ ਆ ਮੁੰਡਾ। ਮਾਤਾ ਪਿਤਾ ਫੈਮਿਲੀ 'ਚ, ਪਿਤਾ ਮੁੰਡੇ ਦੇ ਖੇਤੀਬਾੜੀ ਕਰਦੇ ਆ ਤੇ ਦਸ ਕਿੱਲੇ ਜ਼ਮੀਨ ਹੋਰ ਨਾਲ ਠੇਕੇ ਤੇ ਵਾਹੀ ਕਰਦੇ ਆ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਕੁੜੀ ਦੀ ਹਾਈਟ ਪੰਜ ਪੰਜ ਤੋਂ ਉੱਪਰ ਹੀ ਹੋਵੇ। ਮੰਗ ਡਿਮਾਂਡ ਕੋਈ ਨਹੀਂ ਮੁੰਡੇ ਦੇ ਪਰਿਵਾਰ ਦੀ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਇਕਵੰਜਾ ਤਿਰਾਨਵੇਂ ਚਾਰ ਸੌ ਪਚਾਸੀ। ਨੈਕਸਟ ਰਿਸ਼ਤਾ ਜੀ ਛਿਹੱਤਰ ਸੌ ਛਿਆਲੀ, ਨਾਮ ਹੈ ਗੁਰਵੀਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਰਾ, ਜ਼ਿਲ੍ਹਾ ਲੁਧਿਆਣਾ, ਏਰੀਆ ਜਗਰਾਉਂ ਤੋਂ ਰਿਸ਼ਤਾ। ਜਨਮ ਅੱਠ ਜੂਨ ਉੱਨੀ ਸੌ ਤਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ diploma in computer engineering, permanent residence in a Portugal. ਪਿਤਾ ਜੀ ਐਕਸਪਾਇਰ ਹੈ ਸੀ, ਇੱਕ ਭੈਣ ਮੈਰਿਡ ਆ, ਮਾਤਾ ਜੀ ਹਾਊਸਵਾਈਫ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਸੋਹਣਾ ਘਰ-ਬਾਰ ਬਣਿਆ ਹੋਇਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਜ਼ਮੀਨ ਮੁੰਡੇ ਕੋਲ ਪੌਣੇ ਤਿੰਨ ਕਿੱਲੇ ਆ। ਪਰਿਵਾਰ ਦਾ ਨੰਬਰ ਹੈ ਪਲੱਸ ਇੱਕ ਚਾਰ ਤਿੰਨ ਅੱਠ ਅੱਠ ਤਿੰਨ ਇੱਕ ਜ਼ੀਰੋ ਚਾਰ ਅੱਠ ਇੱਕ। ਇਹ ਪਏ ਪਰਿਵਾਰ ਦਾ ਨੰਬਰ ਹੈ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਲਈ। ਨੈਕਸਟ ਰਿਸ਼ਤਾ ਜੀ ਛਿਹੱਤਰ ਸੌ ਸੰਤਾਲੀ, ਨਾਮ ਹੈ ਸਿੰਘ, ਕਾਸਟ ਹੈ ਲੁਬਾਣਾ ਸਿੱਖ, ਮੁੰਡਾ ਸਰਦਾਰ ਹੈ, ਵੈਸ਼ਨੂ ਪਰਿਵਾਰ ਤੋਂ ਰਿਸ਼ਤਾ ਹੈ ਜੀ। ਕੱਦ ਛੇ ਫੁੱਟ ਹੈ, ਜਨਮ ਉੱਨੀ ਸੌ ਅਠਾਨਵੇਂ, ਪੜ੍ਹਾਈ B C A, M C A, software developer, work in a company, remote job। ਦੋ ਅ, ਦੋ ਭਰਾ ਨੇ ਜੀ, ਮਾਤਾ ਪਿਤਾ ਨੇ, ਜ਼ਿਲ੍ਹਾ ਕਪੂਰਥਲੇ ਤੋਂ ਰਿਸ਼ਤਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਗ੍ਰੈਜੂਏਸ਼ਨ ਕੁੜੀ ਦੀ ਪੜ੍ਹਾਈ ਕਰੀ ਹੋਵੇ, ਵੈਸ਼ਨੂ ਪਰਿਵਾਰ ਹੋਵੇ ਤੇ ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਇੱਕ ਦੋ ਇੱਕ ਇੱਕ ਦੋ ਜ਼ੀਰੋ। ਇਹ ਪਰਿਵਾਰ ਦਾ ਨੰਬਰ ਹੈ, ਤੁਸੀਂ ਡਾਇਰੈਕਟ ਗੱਲਬਾਤ ਹੈ ਜਿਹੜੀ ਰਿਸ਼ਤੇ ਦੀ ਕਰ ਸਕਦੇ ਹੋਗੇ। ਅਗਲਾ ਰਿਸ਼ਤਾ ਹੈ ਛਿਹੱਤਰ ਸੌ ਅਠਤਾਲੀ, ਨਾਮ ਹੈ ਹਰਮਨਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਜ਼ਮੀਨ ਚਾਰ ਕਿੱਲੇ, ਪੜ੍ਹਾਈ graduation plus diploma in mechanical engineering ਤੇ government job in sugar mill। ਨਵੇਂ ਸ਼ਹਿਰ ਅ, ਤੋਂ ਰਿਸ਼ਤਾ ਹੈਗਾ, ਗੁੱਡ ਸੈਲਰੀ ਹੈ, ਉਮਰ ਹੈ ਪੰਜ ਬਾਰਾਂ ਉੱਨੀ ਸੌ ਸਤਾਨਵੇਂ, ਸੈਲਰੀ ਸਿਬਲਿੰਗ ਚ ਟੂ ਸਿਸਟਰ ਮੈਰਿਡ। ਮਾਛੀਵਾੜਾ, ਜ਼ਿਲ੍ਹਾ ਲੁਧਿਆਣੇ ਤੋਂ ਰਿਸ਼ਤਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਸੱਤ ਛਿਆਸੀ ਅਠੱਤੀ ਜ਼ੀਰੋ ਪੈਂਤੀ। ਨੈਕਸਟ ਰਿਸ਼ਤਾ ਛਿਹੱਤਰ ਸੌ ਉਣੰਜਾ, ਨਾਮ ਹੈ ਜੀ ਮੁੰਡੇ ਦਾ ਚੰਨਪ੍ਰੀਤ ਸਿੰਘ, ਕਾਸਟ ਹੈ ਖੱਤਰੀ ਸਿੱਖ, ਜਨਮ ਛੇ ਛੇ ਉੱਨੀ ਸੌ ਸਤਾਨਵੇਂ, ਸਿਬਲਿੰਗ ਚ ਯੰਗਰ ਸਿਸਟਰ, ਪੜ੍ਹਾਈ plus two pass, occupation well settle business, resident Jammu ਤੋਂ ਜੀ ਰਿਸ਼ਤਾ ਹੈਗਾ। ਮੁੰਡਾ ਸਿੱਖ ਸਰਦਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਹੋਵੇ, ਵਧੀਆ ਪਰਿਵਾਰ ਤੋਂ, ਪਰਿਵਾਰ ਸਾਰਾ ਇਹ ਵੈਸ਼ਨੂ ਹੈ ਜੀ। ਤੇ ਨੰਬਰ ਨੋਟ ਕਰੋ ਛੇ ਜ਼ੀਰੋ ਜ਼ੀਰੋ ਛੇ ਪੰਜ ਪੰਜ ਛੇ ਤਿੰਨ ਛੇ ਜ਼ੀਰੋ। ਅਗਲਾ ਰਿਸ਼ਤਾ ਹੈ ਛਿਹੱਤਰ ਸੌ ਪੰਜਾਹ, ਨਾਮ ਹੈ ਅਰਸ਼ਦੀਪ ਸਿੰਘ, ਜ਼ਮੀਨ ਮੁੰਡੇ ਨੂੰ ਤੇਰਾਂ ਕਿੱਲੇ ਆਉਂਦੀ ਹੈ ਜੀ। ਜ਼ਮੀਨ ਜਨਮ ਹੈ ਛੱਬੀ ਮਾਰਚ ਉੱਨੀ ਸੌ ਨੜਿੰਨਵੇਂ, ਹਾਈਟ ਪੰਜ ਨੌਂ, ਜ਼ਿਲ੍ਹਾ ਬਠਿੰਡੇ ਤੋਂ ਆ ਰਿਸ਼ਤਾ, ਇਹ ਪਿੰਡ ਤੋਂ ਆ ਰਿਸ਼ਤਾ। ਪੜ੍ਹਾਈ ਪਲੱਸ ਟੂ, ਕੰਮ ਹੈ ਖੇਤੀਬਾੜੀ, ਐਗਰੀਕਲਚਰ ਹੈ ਜੀ। ਤੇ ਮਾਤਾ ਪਿਤਾ ਜੀ ਨੇ ਪਰਿਵਾਰ 'ਚ, ਦਾਦੀ ਜੀ ਘਰ 'ਚ ਹੈ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ੇ ਰਹਿਤ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਕੁੜੀ ਸਿਆਣੀ ਤੇ ਘਰ ਦਾ ਕੰਮਕਾਰ ਜਾਣਦੀ ਹੋਵੇ। ਨੰਬਰ ਨੋਟ ਕਰੋ ਚੁਰਾਨਵੇਂ ਸੱਤ ਸੌ ਸਤਾਸੀ ਬਾਰਾਂ ਅੱਠ ਸੌ ਪੰਜ। ਨੈਕਸਟ ਰਿਸ਼ਤੇ ਕੁੜੀਆਂ ਦੇ ਹੈ ਜੀ। ਪ੍ਰੋਫਾਈਲ ਨੰਬਰ ਦੱਸ ਕੇ ਰਿਸ਼ਤਾ ਲੈਣਾ ਜੀ, ਤੁਹਾਨੂੰ ਬਾਇਓਡਾਟੇ ਦੇ ਨਾਲ ਨੰਬਰ ਸੈਂਡ ਕਰ ਦਿੱਤਾ ਜਾਏਗਾ। ਰਿਸ਼ਤੇ ਲਈ ਉਹੀ ਸੰਪਰਕ ਕਰਿਓ ਜਿਨ੍ਹਾਂ ਨਾਲ ਡਾਟਾ ਮੈਚ ਕਰਦਾਗਾ। ਰਿਸ਼ਤਾ ਹੈ ਛਿਹੱਤਰ ਸੌ ਇਕਵੰਜਾ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲੇ ਤੋਂ ਰਿਸ਼ਤਾ, ਪੜ੍ਹਾਈ B S C in medical, M S C in medical, ਭੈਣ ਇੱਕ, ਭਰਾ ਇੱਕ, ਕੱਦ ਪੰਜ ਛੇ ਹੈ, ਜੱਟ ਸਿੱਖ ਆ, ਉਮਰ ਛੇ ਦੋ ਉੱਨੀ ਸੌ ਤਰਾਨਵੇਂ, ਕੰਮ ਕੈਨੇਡਾ ਜੋਬ, ਨਰਸ ਹੈ ਜੀ। ਰਿਸ਼ਤਾ ਮੁੰਡਾ ਕੈਨੇਡਾ ਹੋਵੇ, ਦਸ ਕੁ ਕਿੱਲੇ ਦੀ ਜ਼ਮੀਨ ਹੋਵੇ, ਬਾਕੀ ਪੰਜਾਹ ਤੋਂ ਸੱਠ ਕਿਲੋਮੀਟਰ ਤੱਕ ਰਿਸ਼ਤਾ ਕਰਨਾ ਹੈ ਜੀ। ਅਗਲਾ ਰਿਸ਼ਤਾ ਹੈ ਛਿਹੱਤਰ ਸੌ ਬਵੰਜਾ, ਨਾਮ ਕੌਰ, ਇਹ ਅੰਬਾਲੇ ਤੋਂ ਰਿਸ਼ਤਾ, ਹਰਿਆਣਾ, ਪੜ੍ਹਾਈ ਐਮਐਸਸੀ ਫੂਡ ਟੈਕਨੋਲੋਜੀ, ਭੈਣ ਮੁੰਡੇ ਦੀ ਕੋਈ ਨਹੀਂ, ਭਰਾ ਵੀ ਹੈ ਨਹੀਂਗਾ ਜੀ ਕੋਈ। ਕੱਦ ਪੰਜ ਤਿੰਨ, ਕਾਸਟ ਹੈ ਜੱਟ ਸਿੱਖ ਢਿੱਲੋਂ, ਉਮਰ ਕੁੜੀ ਦੀ ਹੈਗੀ ਆ ਸਤਾਈ ਚਾਰ ਉੱਨੀ ਸੌ ਸਤਾਨਵੇਂ, ਕੰਮ ਹੈ ਜੀ ਲੈਬ ਅਸਿਸਟੈਂਟ। ਰਿਸ਼ਤਾ ਮੁੰਡਾ ਨਸ਼ੇ ਤੋਂ ਰਹਿਤ ਹੋਵੇ, ਵਧੀਆ ਪੜ੍ਹਾਈ ਕਰੀ ਹੋਵੇ, ਸੈਟਲ ਹੋਵੇ, ਦਸ ਕੁ ਕਿੱਲੇ ਤੱਕ ਜ਼ਮੀਨ ਹੋਵੇ ਘੱਟੋ ਘੱਟ, ਮੁੰਡਾ ਪੱਗ ਬੰਨ੍ਹਦਾ ਹੋਵੇ, ਇੰਡੀਆ ਤੋਂ ਵੀ ਰਿਸ਼ਤਾ ਸਿਰਫ ਇੰਡੀਆ ਤੋਂ ਹੀ ਹੋਵੇ। ਸਿਰਫ ਮੋਹਾਲੀ ਤੇ ਚੰਡੀਗੜ੍ਹ, ਪਟਿਆਲੇ ਨੂੰ ਰਿਸ਼ਤੇ ਲਈ ਪਹਿਲ ਹੈ ਜੀ। ਬਾਕੀ ਵਧੀਆ ਹੋਇਆ ਘਰ ਪਰਿਵਾਰ, ਉਹ ਵੀ ਦੇਖ ਲੈਣਗੇ। ਅਗਲਾ ਰਿਸ਼ਤਾ ਹੈ ਛਿਹੱਤਰ ਸੌ ਤਰਵੰਜਾ, ਨਾਮ ਕੌਰ ਹੈ ਜੀ। ਇਹ ਰਿਸ਼ਤਾ ਖਾਸ ਹੀ ਪਟਿਆਲੇ ਤੋਂ ਆ। ਪੜ੍ਹਾਈ ਬੀਟੈਕ, ਉਸ ਤੋਂ ਬਾਅਦ I T India, post graduation diploma Canada. ਲੜਕੀ ਦੀ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਪੰਜ, ਮਾਤਾ ਪਿਤਾ, ਕਾਸਟ ਹੈ ਖੱਤਰੀ ਸਿੱਖ, ਉਮਰ ਗਿਆਰਾਂ ਨੌਂ ਉੱਨੀ ਸੌ ਤਰਾਨਵੇਂ, ਕੰਮ ਕੈਨੇਡਾ ਬਰੈਂਪਟਨ ਚ ਵਰਕਿੰਗ ਹੈ ਜੀ, sales representative in a reputed company ਹੈ ਜੀ। ਰਿਸ਼ਤਾ well settle boy in Canada, U S A, India ਹੋਵੇ, ਲੇਕਿਨ ਕਾਸਟ ਹੈ ਜੱਟ ਸਿੱਖ, ਖੱਤਰੀ ਸਿੱਖ ਹੋਵੇ। ਅਗਲਾ ਰਿਸ਼ਤਾ ਹੈ ਛਿਹੱਤਰ ਸੌ ਚੁਰੰਜਾ, ਨਾਮ ਕੌਰ, ਕੁੜੀ ਨੇ ਅੰਮ੍ਰਿਤ ਛਕਿਆ ਹੋਇਆ, ਕਾਸਟ ਹੈ ਜੱਟ ਸਿੱਖ, ਕਾਸਟ ਹੈ ਜੀ ਮਜ਼੍ਹਬੀ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਤਿੰਨ, ਪੜ੍ਹਾਈ ਡਿਪਲੋਮਾ ਆਰਕੀਟੈਕਚਰ ਅਸਿਸਟੈਂਟ ਤਿੰਨ ਈਅਰ ਐਂਡ ਬੀਏ ਕੀਤੀ ਹੋਈ ਹੈ ਕੁੜੀ ਨੇ। ਕੁੜੀ ਪ੍ਰਾਈਵੇਟ ਜੌਬ ਕਰ ਰਹੀ ਹੈ, ਨਾਲ ਹੀ ਪੀਸੀਐਸ ਦੀ ਤਿਆਰੀ ਕਰ ਰਹੀ ਹੈ। ਫੈਮਿਲੀ ਸਾਰੀ ਗੁਰਸਿੱਖ ਹੈ, ਮਾਤਾ ਪਿਤਾ ਗੇ, ਇੱਕ ਭਰਾ ਇਲੈਕਟ੍ਰਿਕ ਪ੍ਰਾਈਵੇਟ ਜੌਬ ਕਰਦਾ ਗਾ। ਬਾਕੀ ਜੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਤੇ ਸੰਪੂਰਨ ਵਿਸ਼ਵਾਸ ਰੱਖਣ ਵਾਲੇ ਪਰਿਵਾਰ ਨੂੰ ਸੰਪਰਕ ਕਰਨ। ਜ਼ਿਲ੍ਹਾ ਗੁਰਦਾਸਪੁਰ ਹੈ ਜੀ ਇਹਨਾਂ ਦਾ। ਮੰਗ ਹੈ ਜੀ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਚਾਹੇ ਨਾ ਪ੍ਰੋਬੇਸ਼ਨ 'ਚ ਵੀ ਹੋਵੇ ਤਾਂ ਵੀ ਲੈ ਲੈਣਗੇ ਰਿਸ਼ਤਾ। ਰਿਸ਼ਤਾ ਸਿਰਫ ਮਜ਼੍ਹਬੀ ਸਿੱਖ ਕਾਸਟ 'ਚ ਹੀ ਕਰਨਾ। ਨੰਬਰ ਨੋਟ ਕਰੋ ਪਰਿਵਾਰ ਦਾ ਸਤੱਤਰ ਇੱਕ ਸੌ ਸੱਤ ਅਠਤਾਲੀ ਪੰਜ ਸੌ ਚੁਰਾਸੀ, ਅੱਸੀ ਪੰਜ ਸੌ ਛਿਆਲੀ ਪਚਵੰਜਾ ਛੇ ਸੌ ਅਠੱਤੀ ਇਹ ਦੂਜਾ ਨੰਬਰ ਹੈ। ਇਹ ਸੀ ਅੱਜ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਬਾਕੀ ਹੁਣ ਤੱਕ ਦੇ ਅਠਾਈ ਜਿਹੜੇ ਮੁੰਡਿਆਂ ਦੇ ਰਿਸ਼ਤੇ ਆ ਸਾਡੇ ਚੈਨਲ ਰਾਹੀਂ ਹੋਏ ਆ ਜੀ, ਉਹਨਾਂ ਨੂੰ ਵਧਾਈਆਂ ਪਹਿਲਾਂ ਤਾਂ ਜਿਨ੍ਹਾਂ ਦੇ ਚੈਨਲ ਰਾਹੀਂ ਆਪਸ 'ਚ ਰਿਸ਼ਤੇ ਜੁੜੇ ਆ। ਤੇ ਬਾਕੀ ਜਿਸ ਪਰਿਵਾਰ ਵਾਲੇ ਨੇ ਐਡ ਲਗਾਉਣੀ ਹੈ ਜੀ ਆਪਦੇ ਰਿਸ਼ਤੇ ਦੀ ਨੰਬਰ ਸਮੇਤ, ਉਹ ਸਾਡੇ ਤੋਂ ਰਿਸ਼ਤੇ ਸਮੇਤ ਐਡ ਵੀ ਲਗਵਾ ਸਕਦੇ ਹੋ। ਬਾਕੀ ਮੁੰਡਿਆਂ ਦੇ ਸਾਰੇ ਰਿਸ਼ਤੇ ਨੰਬਰਾਂ ਸਮੇਤ ਹੁੰਦੇ ਆ ਜੀ, ਪਰਿਵਾਰ ਵਾਲੇ ਸਿੱਧੀ ਇੱਕ ਦੂਜੇ ਨਾਲ ਗੱਲਬਾਤ ਕਰ ਸਕਦੇ ਹੋਗੇ। ਜਾਂਦੇ ਜਾਂਦੇ ਜਿਹੜਾ ਪਰਿਵਾਰ ਨਵਾਂ ਜੁੜਿਆ ਚੈਨਲ ਤੇ ਜੀ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।